ਅੱਜ ਦੀ ਇੱਕ ਵੱਡੀ ਖਬਰ ਸੁਪਰੀਮ ਕੋਰਟ ਤੋਂ ਆ ਰਹੀ ਹੈ। ਸੁਪਰੀਮ ਕੋਰਟ ਦੇ ਵਿੱਚ ਬਹੁਤ ਹੀ ਨਾਟਕੀ ਘਟਨਾ ਵਾਪਰੀ, ਜਿਸ ਵੇਲੇ ਸਵੇਰੇ ਸੁਪਰੀਮ ਕੋਰਟ ਦੀ ਕਾਰਵਾਈ ਚੱਲ ਰਹੀ ਸੀ ਅਤੇ ਕੇਸ ਜਿਹੜੇ ਸੀ ਉਹ ਮੈਂਸ਼ਨ ਹੋ ਰਹੇ ਸਨ, ਤਾਂ ਵਕੀਲ ਦੀ ਵਰਦੀ ਵਿੱਚ ਆਏ ਇੱਕ ਵਿਅਕਤੀ ਨੇ ਚੀਫ ਜਸਟਿਸ ਬੀ ਆਰ ਗਵਈ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। Bar and Bench the report ਔਰ ਪੀਟੀਆਈ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ, ਜਿਹੜੀ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਇਹ ਵਿਅਕਤੀ ਸੁਪਰੀਮ ਕੋਰਟ ਦੇ ਵਿੱਚ ਵਕੀਲ ਦੀ ਵਰਦੀ ਵਿੱਚ ਆਇਆ ਸੀ ਤੇ ਜਿਸ ਵੇਲੇ ਅਦਾਲਤ ਦੀ ਕਾਰਵਾਈ ਚੱਲ ਰਹੀ ਸੀ ਤਾਂ ਇਹ ਚੀਫ ਜਸਟਿਸ ਵੱਲ ਵਧਿਆ ਔਰ ਇਸ ਨੇ ਆਪਣੀ ਜੁੱਤੀ ਖੋਲ੍ਹ ਕੇ ਉਹਨਾਂ ਵੱਲ ਸੁੱਟਣ ਦੀ ਕੋਸ਼ਿਸ਼ ਕੀਤੀ। ਪਰ ਇਸ ਤੋਂ ਪਹਿਲਾਂ ਹੀ ਅਦਾਲਤ ਦੇ ਵਿੱਚ ਜਿਹੜਾ ਅਮਲਾ ਫੈਲਾ ਸੀ ਉਹ ਕਾਫੀ ਸਤਰਕ ਸੀਗਾ, ਉਸਨੇ ਇਸ ਬੰਦੇ ਨੂੰ ਕਾਬੂ ਕਰ ਲਿਆ ਤੇ ਇਸ ਵਿਅਕਤੀ ਨੂੰ ਜਦੋਂ ਕੋਰਟ ਰੂਮ ਤੋਂ ਬਾਹਰ ਲਿਜਾਇਆ ਜਾ ਰਿਹਾ ਸੀ ਤਾਂ ਇਸਨੇ ਇੱਕ ਨਾਅਰਾ ਲਾਇਆ, "ਸਨਾਤਨ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ।" ਸੋ ਇਹ ਨਾਅਰਾ ਜਿਹੜਾ ਹੈ ਆਮ ਤੌਰ ਤੇ ਹਿੰਦੂਤਵੀ ਸੰਗਠਨ ਲਗਾਉਂਦੇ ਨੇ, ਜਿਸ ਤੋਂ ਉਸਦੇ ਉਸ ਵੱਲੋਂ ਲਾਏ ਗਏ ਇਸ ਨਾਅਰੇ ਤੋਂ ਇਹ ਪ੍ਰਭਾਵ ਮਿਲਦਾ ਹੈ ਕਿ ਉਹ ਵਿਅਕਤੀ ਜਿਹੜਾ ਹੈ ਉਹ ਕਿਸੇ ਹਿੰਦੂਤਵੀ ਸੰਗਠਨ ਦਾ ਪਾਰਟ ਹੋ ਸਕਦਾ ਹੈ, ਪਰ ਅਜੇ ਤੱਕ ਇਸ ਦੀ ਪੁਸ਼ਟੀ ਨਹੀਂ ਹੋ ਸਕੀ, ਜਿਵੇਂ ਕਿ ਇਹ ਵੀ ਇਸ ਗੱਲ ਦੀ ਵੀ ਪੁਸ਼ਟੀ ਨਹੀਂ ਹੋ ਸਕੀ ਕਿ ਉਹ ਵਕੀਲ ਹੈ ਵੀ ਜਾਂ ਨਹੀਂ। ਇਸ ਗੱਲ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਰ ਜਿਸ ਵੇਲੇ ਇਹ ਸਾਰੀ ਘਟਨਾ ਵਾਪਰੀ, ਉਸ ਉਸ ਦੌਰਾਨ ਚੀਫ ਜਸਟਿਸ ਬਹੁਤ ਹੀ ਸੰਜਮ ਦੇ ਵਿੱਚ ਰਹੇ ਔਰ ਉਹਨਾਂ ਨੇ ਕਿਸੇ ਵੱਲ ਜਿਹੜਾ ਹੈ ਸਾਰੇ ਅਦਾਲਤ ਦੇ ਵਿੱਚ ਜਿਹੜੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਕਿ ਉਹ ਹੋਰ ਜਿਹੜਾ ਆਪਣਾ ਧਿਆਨ ਨਾ ਭਟਕਾਉਣ, ਉਹ ਕੰਮ ਉੱਤੇ ਆਪਣੇ ਜਿਹੜੇ ਕੇਸਿਸ ਦੀ ਸੁਣਵਾਈ ਚੱਲ ਰਹੀ ਹੈ ਉਸ ਦੇ ਉੱਤੇ ਆਪਣਾ ਫੋਕਸ ਰੱਖਣ। ਸੋ ਇਸ ਪੂਰੀ ਘਟਨਾ ਦੇ ਦੌਰਾਨ ਅਦਾਲਤ ਦੀ ਕਾਰਵਾਈ ਸ਼ਾਂਤਮਈ ਤਰੀਕੇ ਨਾਲ ਚੱਲਦੀ ਰਹੀ ਔਰ ਚੀਫ ਜਸਟਿਸ ਨੇ ਸਿਰਫ ਇੰਨਾ ਕਿਹਾ ਕਿ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਉਹਨਾਂ ਨੇ ਵਕੀਲਾਂ ਨੂੰ, ਜਿਹੜੇ ਵਕੀਲ ਬਹਿਸ ਕਰ ਰਹੇ ਸੀਗੇ, ਉਹਨਾਂ ਨੂੰ ਕਿਹਾ ਕਿ ਉਹ ਆਪਣੀ ਆਪਣੀ ਜਿਹੜੀ ਗੱਲਬਾਤ ਹੈ, ਆਪਣੀਆਂ ਦਲੀਲਾਂ ਜਾਰੀ ਰੱਖਣ। ਸੋ ਇਹ ਸਾਰਾ ਕੁਝ ਧਿਆਨ ਭਟਕਾਉਣ ਦੇ ਲਈ ਹੋ ਰਿਹਾ ਹੈ ਤੇ ਅਜਿਹੀਆਂ ਜਿਹੜੀਆਂ ਚੀਜ਼ਾਂ ਹੈ ਉਹ ਉਹਨਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਸੋ ਸੁਪਰੀਮ ਕੋਰਟ ਦੀ ਜਿਹੜੀ ਸੁਰੱਖਿਆ ਇਕਾਈ ਹੈ ਉਸਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਬੰਦਾ ਕੌਣ ਸੀ, ਇਹ ਕੀ ਕੋਈ ਹਿੰਦੂਵਾਦੀ ਸੰਗਠਨ ਨਾਲ ਜੁੜਿਆ ਹੋਇਆ ਸੀ ਜਾਂ ਇਹ ਕੋਈ ਵਕੀਲ ਸੀ, ਇਸ ਦਾ ਚੀਫ ਜਸਟਿਸ ਉੱਤੇ ਹਮਲਾ ਕਰਨ ਦਾ ਕੀ ਮਕਸਦ ਸੀ, ਇਹ ਸਾਰੀਆਂ ਗੱਲਾਂ ਜਿਹੜੀ ਹੈ ਇਸ ਦੀ ਅਜੇ ਪੁਸ਼ਟੀ ਹੋਣੀ ਹੈ ਕਿਉਂਕਿ ਇਸ ਦੀ ਜਾਂਚ ਸ਼ੁਰੂ ਹੋ ਗਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਇਸ ਦੀ ਅਪਡੇਟ ਆਏਗੀ ਅਸੀਂ ਹੋਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਪਰ ਇਸ ਵੇਲੇ ਦੀ ਤਾਜ਼ਾ ਖਬਰ ਇਹ ਹੈ, ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਸੁਪਰੀਮ ਕੋਰਟ ਦੇ ਕੋਰਟ ਦੇ ਅੰਦਰ ਚੀਫ ਜਸਟਿਸ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਵਿਅਕਤੀ ਜਿਹੜਾ ਵਕੀਲ ਦੀ ਡਰੈਸ ਵਿੱਚ ਆਇਆ ਸੀ, ਉਸਨੇ ਚੀਫ ਜਸਟਿਸ ਉੱਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਸਮੇਂ ਤੋਂ ਪਹਿਲਾਂ ਕਾਬੂ ਕਰ ਲਿਆ ਗਿਆ ਔਰ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ। ਸੋ ਉਸ ਦਾ ਮਕਸਦ ਕੀ ਸੀ, ਇਹ ਵਿਅਕਤੀ ਕੌਣ ਹੈ, ਇਹ ਵਕੀਲ ਹੈ ਵੀ ਜਾਂ ਨਹੀਂ ਹੈ, ਜਿਸ ਤਰ੍ਹਾਂ ਦਾ ਉਹਨੇ ਨਾਅਰਾ ਲਾਇਆ, ਉਹ ਹਿੰਦੂਵਾਦੀ ਸੰਗਠਨ, ਹਿੰਦੂਤਵੀ ਸੰਗਠਨ ਲਾਉਂਦੇ ਨੇ, ਕੀ ਉਹ ਹਿੰਦੂ ਕਿਸੇ ਹਿੰਦੂਤਵੀ ਸੰਗਠਨ ਦਾ ਪਾਰਟ ਹੈ ਜਾਂ ਨਹੀਂ ਹੈ, ਇਹ ਸਾਰੀਆਂ ਚੀਜ਼ਾਂ ਅਜੇ ਜਾਂਚ ਦਾ ਵਿਸ਼ਾ ਹਨ।